ਸ਼੍ਰੀ ਦਰਬਾਰ ਸਾਹਿਬ ਦੀ ਪਾਵਨ ਧਰਤੀ, ਜਿੱਥੇ ਰੋਜ਼ ਲੱਖਾਂ ਸ਼ਰਧਾਲੂ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੀ ਮਿਹਰ ਦੇ ਭਾਗੀ ਬਣਨ ਲਈ ਨਤਮਸਤਕ ਹੁੰਦੇ ਹਨ, ਐਸੇ ਗੁਰੂ ਦਰ ਦੇ ਬਾਹਰ ਵਾਲੇ ਪਾਸੇ ਜਿੱਥੇ ਕਈ ਭਿਖਾਰੀ ਲਾਈਨ ਬਣਾ ਕੇ ਬੈਠਦੇ ਹਨ, ਆਉਣ ਜਾਣ ਵਾਲੀਆਂ ਸੰਗਤਾਂ ਤੋਂ ਗੁਰੂ ਰਾਮਦਾਸ ਮਹਾਰਾਜ ਜੀ ਦਾ ਨਾਮ ਲੈ ਕੇ ਰੱਬ ਦਾ ਵਾਅਦਾ ਕਰਕੇ ਭੀਖ ਮੰਗਦੇ ਹਨ, ਕੁਝ ਪੈਸੇ ਮੰਗਦੇ ਹਨ ਵੀ ਅਸੀਂ ਬਹੁਤ ਭੁੱਖੇ ਹਾਂ, ਸਾਡੇ ਇਲਾਜ ਦੇ ਲਈ ਪੈਸੇ ਚਾਹੀਦੇ ਹਨ, ਕੁਝ ਰੁਪਏ ਦੇ ਦਿਓ, ਰੱਬ ਤੁਹਾਡਾ ਭਲਾ ਕਰੇਗਾ। ਐਸੇ ਭੀੜ ਦੇ ਵਿੱਚ ਇੱਕ ਬੀਬੀ ਬੈਠਦੀ ਹੈ, ਬੀਬੀ ਜੀਤੋ। ਜ਼ਿਆਦਾਤਰ ਲੋਕ ਸ਼ਰਧਾਲੂ ਉਸ ਨੂੰ ਸ਼ਕਲ ਤੋਂ ਪਹਿਚਾਣਦੇ ਹਨ, ਕਿਉਂਕਿ ਕੋਈ ਅੱਜ ਦੀ ਬੈਠੀ ਨਹੀਂ ਹੈ, ਪਿਛਲੇ ਲਗਾਤਾਰ 35 ਸਾਲ ਤੋਂ ਇੱਥੇ ਭੀਖ ਮੰਗ ਰਹੀ ਹੈ। 35 ਸਾਲ ਤੋਂ ਸਾਰੇ ਆਉਣ ਜਾਣ ਵਾਲੇ ਸ਼ਰਧਾਲੂ, ਸੇਵਾਦਾਰ ਖਾਸ ਕਰਕੇ ਜੋ ਲਗਾਤਾਰ ਆਉਂਦੇ ਰਹਿੰਦੇ ਹਨ, ਬੀਬੀ ਨੂੰ ਪਛਾਣਦੇ ਹਨ। ਲੇਕਿਨ ਕਈਆਂ ਦੇ ਮਨਾਂ ਦੇ ਵਿੱਚ ਸਵਾਲ ਉੱਠਦਾ ਹੈ ਵੀ ਕੌਣ ਹੈ ਬੀਬੀ ਅਤੇ ਇੰਨੇ ਲੰਬੇ ਸਮੇਂ ਤੋਂ ਇੱਥੇ ਭੀਖ ਮੰਗ ਰਹੀ ਹੈ, ਇਸ ਦਾ ਪਿਛੋਕੜ ਕੀ ਹੈ? ਲੇਕਿਨ ਇਸ ਦੇ ਪਿੱਛੇ ਲੁਕਿਆ ਰਾਜ ਜੋ ਕਿਸੇ ਨੂੰ ਨਹੀਂ ਪਤਾ, ਕੋਈ ਇਸ ਦੇ ਪਿੱਛੇ ਲੁਕੇ ਰਾਜ ਬਾਰੇ ਸਵਾਲ ਨਹੀਂ ਕਰਦਾ। ਹੁਣ ਪਰਦਾ ਉੱਠਣ ਵਾਲਾ ਹੈ। ਅਚਾਨਕ ਇੱਕ ਸੇਵਾਦਾਰਾਂ ਦਾ ਦਲ ਜੋ ਕਿ ਉਸ ਬੀਬੀ ਬਾਰੇ ਬੜਾ ਚਿੰਤਤ ਸੀ ਵੀ ਕੌਣ ਹੈ ਬੀਬੀ, ਕਿਉਂ ਨਾ ਇਸ ਦੀ ਮਦਦ ਕੀਤੀ ਜਾਵੇ, ਅੱਜ ਬੀਬੀ ਦੇ ਮਗਰ ਮਗਰ ਸ਼ਾਮਾਂ ਵੇਲੇ ਚੱਲ ਪਿਆ ਹੈ। ਜਦੋਂ ਬੀਬੀ ਆਪਣੇ ਘਰ ਵੱਲ ਜਾ ਰਹੀ ਹੈ, ਮਾਤਾ ਆਪਣੀ ਕੁੰਡੀ ਲੈ ਕੇ ਹੌਲੀ ਹੌਲੀ ਅੱਗੇ ਚੱਲ ਰਹੀ ਹੈ। ਨਹੀਂ ਅੰਦਾਜ਼ਾ ਅੱਜ ਉਸ ਦੇ ਨਾਲ ਕੀ ਵਾਪਰਨ ਵਾਲਾ ਹੈ, ਉਸ ਦਾ ਵੱਡਾ ਭੇਦ ਖੁੱਲਣ ਵਾਲਾ ਹੈ। ਪਿੱਛੇ ਚੱਲ ਰਹੇ ਸ਼ਰਧਾਲੂ ਸੇਵਾਦਾਰ ਜੋ ਕਿ ਸ਼ਾਇਦ ਇਹ ਸੋਚ ਕੇ ਅੱਗੇ ਚੱਲ ਰਹੇ ਹਨ, ਅੱਜ ਬੀਬੀ ਦਾ ਕੋਈ ਭਲਾ ਕਰਾਂਗੇ, ਦੇਖੀਏ ਤਾਂ ਸਹੀ ਇਹ ਰਹਿੰਦੀ ਕਿੱਥੇ ਹੈ, ਕਿਹੜੇ ਹਾਲਾਤਾਂ ਦੇ ਵਿੱਚ ਰਹਿੰਦੀ ਹੈ, ਕੀ ਖਾਂਦੀ ਹੈ ਅਤੇ ਕਿਉਂ ਮੰਗਦੀ ਹੈ ਭੀਖ, ਕਿ ਇਸ ਦੇ ਆਪਣੇ ਬੱਚੇ ਨਹੀਂ ਹਨ, ਇਸ ਦਾ ਆਪਣਾ ਘਰ ਵਾਲਾ ਕੀ ਕਰਦਾ ਹੈ। ਲੇਕਿਨ ਜਿਵੇਂ ਹੀ ਅੰਮ੍ਰਿਤਸਰ ਸ਼ਹਿਰ ਦੇ ਇੱਕ ਅੰਦਰੂਨੀ ਇਲਾਕੇ ਦੇ ਵਿੱਚ ਇੱਕ ਚਾਰ ਕਮਰਿਆਂ ਵਾਲਾ ਟੁੱਟਿਆ ਪੁੱਟਿਆ ਘਰ ਦੇਖਿਆ, ਸਾਰਿਆਂ ਦੇ ਹੋਸ਼ ਉੱਡ ਚੁੱਕੇ ਹਨ। ਮਾਤਾ ਸੱਚਮੁੱਚ ਬੜੀ ਗਰੀਬ ਹੈ, ਬਾਹਰੋਂ ਬੜੀ ਲਾਚਾਰ ਦਿਖ ਰਹੀ ਹੈ। ਸੇਵਾਦਾਰ ਬੜੇ ਦੁੱਖ ਵਿੱਚ ਹਨ, ਮਾਤਾ ਦੀ ਮਦਦ ਕਰਦੇ ਹਨ, ਉਸ ਦੀ ਕੁੰਡੀ ਫੜ ਕੇ ਅਤੇ ਉਹ ਜਿਹੜਾ ਗੇਟ ਹੈ ਜੋ ਸ਼ਾਇਦ ਜੰਗਾਲਿਆ ਪਿਆ ਹੈ, ਉਸ ਨੂੰ ਖੋਲਣ ਦੇ ਵਿੱਚ ਮਦਦ ਕਰਦੇ ਹਨ। ਲੇਕਿਨ ਜਿਵੇਂ ਹੀ ਗੇਟ ਖੋਲਿਆ ਨਾ, ਅੰਦਰ ਬੜੀ ਭੈੜੀ ਮੁਸ਼ਕ ਬਾਹਰ ਵੱਲ ਆਈ, ਜਿਵੇਂ ਕਿ ਸ਼ਾਇਦ ਕਈ ਦਿਨਾਂ ਦੀ ਅੰਦਰ ਵਾਲੇ ਪਾਸੇ ਸਫਾਈ ਨਹੀਂ ਕੀਤੀ, ਸਭ ਪਾਸੇ ਸੈਲਾਬ ਆ ਚੁੱਕੀ ਹੈ, ਅੰਦਰ ਪੇੜ ਪੌਦੇ ਉੱਗ ਚੁੱਕੇ ਹਨ, ਅੰਦਰੋਂ ਬੜੀ ਭੈੜੀ ਤਰ੍ਹਾਂ ਦੀ ਗੰਦੀ ਮੁਸ਼ਕ ਆ ਰਹੀ ਹੈ। ਸਾਰਿਆਂ ਦੇ ਮੂੰਹ ਦੇ ਉੱਪਰ ਰੁਮਾਲ ਅਤੇ ਸਾਫੇ ਆ ਜਾਂਦੇ ਹਨ, ਇੱਕ ਦੂਜੇ ਵੱਲ ਦੇਖਦੇ ਹਨ। ਮਾਤਾ ਤਾਂ ਸੱਚਮੁੱਚ ਨਰਕ ਦੇ ਵਿੱਚ ਰਹਿ ਰਹੀ ਹੈ। ਉਹਨਾਂ ਵਿੱਚੋਂ ਇੱਕ ਸੇਵਾਦਾਰ ਅਰਜੁਨ ਜੋ ਕਿ ਜਿਵੇਂ ਹੀ ਅੰਦਰ ਗਿਆ ਨਾ, ਹੈਰਾਨ ਰਹਿ ਗਿਆ ਹੈ। ਅੰਦਰ ਇੱਕ ਦੋ ਨਹੀਂ ਕਈ ਬੋਰੀਆਂ ਪਈਆਂ ਹਨ, ਇੰਜ ਲੱਗਦਾ ਹੈ ਜਿਵੇਂ ਬੋਰੀਆਂ ਦੇ ਵਿੱਚ ਕੁਝ ਲੁਕਾ ਕੇ ਰੱਖਿਆ ਹੈ ਜਾਂ ਥੋੜੀ ਬਹੁਤੀ ਭਾਨ ਹੋ ਸਕਦੀ ਹੈ। ਹੋ ਸਕਦਾ ਹੈ ਬੀਬੀ ਕੋਈ ਕਚਰਾ ਵਗੈਰਾ ਚੁੱਕਦੀ ਹੋਵੇ, ਇਸ ਦੇ ਵਿੱਚ ਬੋਤਲਾਂ ਵਗੈਰਾ ਹੋ ਸਕਦੀਆਂ ਹਨ ਜਾਂ ਕੁਝ ਹੋਰ। ਬੜੀ ਮਨ ਦੇ ਵਿੱਚ ਸ਼ੰਕਾ ਹੈ। ਜਿਵੇਂ ਹੀ ਉਹਨਾਂ ਬੋਰੀਆਂ ਤੇ ਪਏ ਕੱਪੜੇ ਨੂੰ ਹਟਾਇਆ ਨਾ, ਅੰਦਰੋਂ ਹਜ਼ਾਰਾਂ ਦੇ ਨੋਟਾਂ ਦੇ ਬੰਡਲ ਜੋ ਕਿ ਕੁਝ ਹੱਦ ਤੱਕ ਸਿੱਲ ਕਾਰਨ ਖਰਾਬ ਵੀ ਹੋ ਚੁੱਕੇ ਹਨ, ਸਾਹਮਣੇ ਆ ਗਏ ਹਨ। ਇਹ ਕੀ ਹੈ? ਦੂਜਾ ਨੌਜਵਾਨ, ਜੋ ਕਿ ਸਾਰਾ ਕੁਝ ਕਮਰੇ ਦੀ ਬਾਹਰੋਂ ਦਿਖ ਰਿਹਾ ਸੀ, ਹੈਰਾਨੀ ਨਾਲ ਬੋਲਿਆ। ਉਹਨਾਂ ਨੇ ਹੋਰ ਵੀ ਬੋਰੀਆਂ ਹਟਾਈਆਂ ਅਤੇ ਫਿਰ ਇੱਕ ਗੁਪਤ ਕੰਧ, ਜੋ ਕਿ ਉਸੇ ਦੇ ਹੀ ਨਾਲ ਸੀ, ਉਸ ਵਿੱਚੋਂ ਝਾਤੀ ਮਾਰਦੇ ਹੋਏ ਹੋਰ ਬੰਡਲ, ਕੁਝ ਹੋਰ ਚਮਕਦੇ ਸਿੱਕੇ, ਜੋ ਕਿ ਹਜ਼ਾਰਾਂ ਲੱਖਾਂ ਰੁਪਏ ਦੀ ਭੰਨ ਸੀ, ਬਾਹਰ ਕੱਢ ਦਿੱਤੇ। ਇਹ ਸਿਰਫ ਕੁਝ 10, 20, 50 ਹਜ਼ਾਰ ਰੁਪਏ ਨਹੀਂ ਸਨ, ਬਲਕਿ ਲੱਖਾਂ ਦੇ ਵਿੱਚ ਸਨ। ਸਾਰੇ ਧਨ ਨੂੰ ਇਕੱਠਾ ਕੀਤਾ ਗਿਆ। ਬੋਰੀਆਂ ਦੀਆਂ ਬੋਰੀਆਂ ਭਾਨਾ, ਬੋਰੀਆਂ ਦੀਆਂ ਬੋਰੀਆਂ ਨੋਟਾਂ ਦੀਆਂ, ਜੋ ਕਿ ਸਿੱਲ ਕਾਰਨ ਖਰਾਬ ਵੀ ਹੋ ਚੁੱਕੀਆਂ ਹਨ, ਕੰਧਾਂ ਦੇ ਵਿੱਚੋਂ ਕੱਢੀਆਂ ਗਈਆਂ ਅਤੇ ਜੋ ਕਿ ਬਾਹਰ ਬੋਰਿਆਂ ਦੇ ਵਿੱਚ ਭਰੀ ਸੀ, ਸਾਰਿਆਂ ਨੂੰ ਉਲਟਾਇਆ ਗਿਆ। ਹੁਣ ਸਾਰਿਆਂ ਦੇ ਅੱਗੇ ਸਮੱਸਿਆ ਹੈ, ਭਲਾ ਇਹ ਰਕਮ ਹੈ ਕਿੰਨੀ? ਕਿਉਂਕਿ ਜੇਕਰ ਸਿੱਧੇ ਤੌਰ ਤੇ ਗਿਣੀ ਜਾਵੇ ਨਾ, ਤਾਂ ਇਹ ਰਕਮ ਦਾ ਅੰਦਾਜ਼ਾ ਲਗਾਉਣਾ ਬੜਾ ਮੁਸ਼ਕਲ ਹੈ। ਸ਼ਾਇਦ 2 ਜਾਂ 3 ਦਿਨ ਲੱਗ ਸਕਦੇ ਹਨ। ਸਾਰਿਆਂ ਨੇ ਸੋਚਿਆ, ਅੰਦਾਜ਼ਾ ਤਾਂ ਮਾਰੋ, ਕਿੰਨੀ ਮਾਇਆ ਹੈ? ਜਿਵੇਂ ਹੀ ਸਾਰਾ ਅੰਦਾਜ਼ਾ ਤੈਅ ਹੋਇਆ ਨਾ, ਕਿਸੇ ਨੇ ਆਖਿਆ ਜੀ ਇਹ 50 ਲੱਖ ਹੈ। ਨਹੀਂ, ਹੋਰ ਅੱਗੇ ਵਧਿਆ ਹੈ। ਕਿਸੇ ਨੇ ਆਖਿਆ ਜੀ 1 ਕਰੋੜ ਰੁਪਇਆ ਹੈ। ਸਾਰਿਆਂ ਦੇ ਹੋਸ਼ ਉੱਡ ਗਏ। ਲੇਕਿਨ ਜਦੋਂ ਅੰਤਿਮ ਨਿਰਣਾ ਹੋਇਆ ਨਾ, ਤਾਂ ਮਾਇਆ ਦਾ ਅੰਦਾਜ਼ਾ 2.5 ਕਰੋੜ ਰੁਪਏ ਤੋਂ ਵੀ ਜ਼ਿਆਦਾ ਸੀ। 2.5 ਕਰੋੜ ਰੁਪਏ ਜੋ ਕਿ ਇੱਕ ਗਰੀਬ ਮਾਤਾ ਦੇ ਘਰੇ ਪਏ ਹਨ ਬੋਰੀਆਂ ਦੇ ਵਿੱਚ, ਦੀਵਾਰਾਂ ਦੇ ਵਿੱਚ। ਸਾਰੇ ਹੈਰਾਨ ਰਹਿ ਗਏ। ਕਿਸੇ ਨੇ ਵੀ ਇੰਨੇ ਪੈਸੇ ਇਕੱਠੇ ਨਹੀਂ ਦੇਖੇ ਸਨ। ਜੋ ਮਾਤਾ ਨੂੰ ਗਰੀਬ ਸਮਝਦੇ ਸਨ, ਅੱਜ ਇੱਥੇ ਕੋਈ 10,000 ਰੁਪਏ, ਕੋਈ 20,000 ਰੁਪਏ ਦਾਨ ਦੇਣ ਆਏ ਸਨ। ਸਾਰਿਆਂ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਚੁੱਕੀ ਹੈ। ਮਾਤਾ ਤਾਂ ਉਹਨਾਂ ਸਾਰਿਆਂ ਨੂੰ ਮਿਲਾ ਕੇ ਅਮੀਰ ਹੈ। ਮਾਤਾ ਦੇ ਕੋਲ ਇੰਨਾ ਧਨ ਹੈ, ਸ਼ਾਇਦ ਅੱਗ ਲਗਾਏ ਵੀ ਨਹੀਂ ਮੁੱਕਦਾ। 2.5 ਕਰੋੜ ਰੁਪਏ ਵਰਗੀ ਵੱਡੀ ਰਕਮ, ਜੋ ਕਿਸੇ ਖੰਡਰ ਦੇ ਖਜ਼ਾਨੇ ਵਾਂਗ ਲੱਗ ਰਹੇ ਸਨ। ਇਹ ਖਬਰ ਹਰ ਪਾਸੇ ਅੱਗ ਵਾਂਗ ਫੈਲ ਗਈ। ਦੇਖਦਿਆਂ ਹੀ ਦੇਖਦਿਆਂ ਘਰ ਦੇ ਬਾਹਰ ਸੈਂਕੜਿਆਂ ਦੀ ਭੀੜ ਇਕੱਠੀ ਹੋ ਗਈ। ਸੱਚਮੁੱਚ ਮਾਤਾ ਦੇ ਕੋਲ ਇੰਨੇ ਪੈਸੇ ਨਿਕਲੇ ਹਨ? ਆਸ-ਪਾਸ ਦੇ ਪੜੋਸੀ ਵੀ ਵਿਸ਼ਵਾਸ ਨਹੀਂ ਕਰ ਸਕੇ। ਲੋਕਾਂ ਨੂੰ ਸ਼ੱਕ ਤਾਂ ਸੀ ਵੀ ਮਾਤਾ ਕੋਲ ਬਹੁਤ ਪੈਸਾ ਹੈ, ਕਿਉਂਕਿ ਖਰਚਦੀ ਕਿਤੇ ਨਹੀਂ ਹੈ, ਸਿਰਫ ਭੀਖ ਹੀ ਮੰਗਦੀ ਰਹਿੰਦੀ ਹੈ ਅਤੇ ਕਿਤੇ ਵੀ ਇਸਨੇ 1 ਰੁਪਿਆ ਵੀ ਖਰਚ ਨਹੀਂ ਕੀਤਾ ਹੈ। ਬਿਲਕੁਲ ਭਿਖਾਰੀਆਂ ਵਰਗਾ ਜੀਵਨ ਬਿਤਾਉਂਦੀ ਹੈ। ਲੋਕਾਂ ਨੂੰ ਸ਼ੱਕ ਸੀ ਸ਼ਾਇਦ ਇਸ ਦੇ ਕੋਲ 50,000 ਰੁਪਏ ਜਾਂ ਲੱਖ 1.5 ਲੱਖ ਰੁਪਏ ਹੋ ਸਕਦਾ ਹੈ, ਲੇਕਿਨ ਕਿਸੇ ਨੇ ਸੋਚਿਆ ਨਹੀਂ ਸੀ ਵੀ ਇੰਨੀ ਵੱਡੀ ਰਕਮ ਇਸ ਮਾਤਾ ਦੇ ਕੋਲੋਂ। ਲੋਕਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਸੀ। ਇਹ ਔਰਤ ਸਾਲਾਂ ਤੋਂ ਸਾਨੂੰ ਬੇਵਕੂਫ ਬਣਾ ਰਹੀ ਹੈ, ਇਹ ਤਾਂ ਕਰੋੜਪਤੀ ਨਿਕਲੀ ਹੈ, ਇਹ ਚਲਾਕ ਭਿਖਾਰਨ ਨਿਕਲੀ ਹੈ, ਦਰਬਾਰ ਸਾਹਿਬ ਨੂੰ ਧੋਖਾ ਦਿੰਦੀ ਹੈ। ਇੱਕ ਬਜ਼ੁਰਗ ਵਿਅਕਤੀ ਨੇ ਗੁੱਸੇ ਵਿੱਚ ਗਰਜਿਆ, ਇਸ ਨੂੰ ਜੇਲ੍ਹ ਦੇ ਵਿੱਚ ਸੁੱਟੋ, ਇਸ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਕਿਸੇ ਹੋਰ ਨੇ ਵੀ ਚੀਕਿਆ। ਭੀੜ ਹੁਣ ਬੀਬੀ ਜੀਤੋ ਵੱਲ ਵਧ ਰਹੀ ਸੀ। ਉਹਨਾਂ ਦੇ ਚਿਹਰਿਆਂ ਤੇ ਨਫ਼ਰਤ ਸਾਫ਼ ਝਲਕ ਰਹੀ ਸੀ। ਉਹ ਉਸ ਨੂੰ ਮਾਰਨਾ ਕੁੱਟਣਾ ਚਾਹੁੰਦੇ ਸਨ। ਬੀਬੀ ਜੀਤੋ ਪਰੇਸ਼ਾਨੀ ਦੇ ਵਿੱਚ ਸਿਰਫ ਆਪਣੇ ਖਾਲੀ ਅੱਖਾਂ ਨਾਲ ਭੀੜ ਵੱਲ ਦੇਖ ਰਹੀ ਸੀ, ਜਿਵੇਂ ਉਸ ਨੂੰ ਕੁਝ ਵੀ ਸਮਝ ਨਾ ਆ ਰਿਹਾ ਹੋਵੇ। ਇਸ ਤੋਂ ਪਹਿਲਾਂ ਕਿ ਭੀੜ ਕੋਈ ਹੋਰ ਕਦਮ ਚੁੱਕਦੀ, ਇੱਕ ਨੌਜਵਾਨ ਪੱਤਰਕਾਰ ਆਕਾਸ਼ਦੀਪ, ਜੋ ਘਟਨਾ ਦੀ ਖਬਰ ਸੁਣ ਕੇ ਇੱਥੇ ਪਹੁੰਚਿਆ ਸੀ। ਉਸਨੇ ਕਮਰੇ ਦੇ ਇੱਕ ਕੋਨੇ ਵਿੱਚ ਬੀਬੀ ਜੀਤੋ ਨੂੰ ਬੇਜਾਨ ਜਿਹਾ ਬੈਠੇ ਦੇਖਿਆ। ਉਸਦੇ ਮਨ ਵਿੱਚ ਇੱਕ ਡੂੰਘਾ ਸਵਾਲ ਉੱਠਿਆ ਕਿ ਕੋਈ ਇੰਨਾ ਪੈਸਾ ਇਕੱਠਾ ਕਰਕੇ ਵੀ ਇੰਨੀ ਗਰੀਬੀ ਦੇ ਵਿੱਚ ਰਹਿ ਸਕਦਾ ਹੈ? ਭਲਾ ਇਹ ਇੰਨਾ ਪੈਸਾ ਕਿੱਥੇ ਲੈ ਕੇ ਜਾਵੇਗੀ? ਇਹ ਤਾਂ ਚੰਗੀ ਤਰ੍ਹਾਂ ਖਾਂਦੀ ਪੀਂਦੀ ਵੀ ਨਹੀਂ ਹੈ। ਜਦੋਂ ਬਿਮਾਰ ਹੋ ਜਾਵੇ ਤਾਂ ਇੱਥੇ ਹੀ ਪਈ ਰਹਿੰਦੀ ਹੈ। ਭਲਾ ਇੰਨਾ ਪੈਸਾ ਇਹ ਕਿੱਥੇ ਲੈ ਕੇ ਜਾਵੇਗੀ? ਕਿਉਂ ਇਕੱਠਾ ਕੀਤਾ ਹੈ? ਮਨ ਦੇ ਵਿੱਚ ਬੜੇ ਸਵਾਲ ਹਨ ਕਿ ਕੋਈ ਇੰਨਾ ਪੈਸਾ ਇਕੱਠਾ ਕਰਕੇ ਵੀ ਇਸ ਤਰ੍ਹਾਂ ਗਰੀਬੀ ਵਿੱਚ, ਇਸ ਤਰ੍ਹਾਂ ਬਿਮਾਰੀ ਦੇ ਵਿੱਚ ਜੀ ਸਕਦਾ ਹੈ। ਇਹ ਸਿਰਫ ਲਾਲਚ ਨਹੀਂ ਹੋ ਸਕਦਾ, ਇਹ ਕੋਈ ਹੋਰ ਡੂੰਘੀ ਅਤੇ ਦੁਖਦਾਈ ਕਹਾਣੀ ਹੋ ਸਕਦੀ ਹੈ। ਇਸ ਦੇ ਪਿੱਛੇ ਦਾ ਕਾਰਨ ਜਾਣੇ ਬਿਨਾਂ ਵਿਚਾਰੀ ਬੀਬੀ ਤੇ ਤਸ਼ੱਦਦ ਕਰਨਾ ਠੀਕ ਨਹੀਂ ਹੈ। ਆਕਾਸ਼ ਨੇ ਤੁਰੰਤ ਪੁਲਿਸ ਨੂੰ ਬੁਲਾਇਆ। ਪੁਲਿਸ ਆਈ, ਭੀੜ ਨੂੰ ਸ਼ਾਂਤ ਕੀਤਾ ਅਤੇ ਬੀਬੀ ਜੀਤੋ ਨੂੰ ਪੁੱਛਗਿੱਛ ਲਈ ਥਾਣੇ ਲੈ ਗਏ। ਲੋਕਾਂ ਦਾ ਗੁੱਸਾ ਥੰਮਣ ਦਾ ਨਾਮ ਨਹੀਂ ਲੈ ਰਿਹਾ ਸੀ। ਸ਼ਹਿਰ ਦੀ ਹਰ ਜ਼ੁਬਾਨ ਤੇ ਬੀਬੀ ਜੀਤੋ ਦੀ ਚਲਾਕੀ ਦੀ ਕਹਾਣੀ ਸੀ, ਪਰ ਕਿਸੇ ਨੂੰ ਪਤਾ ਨਹੀਂ ਚੱਲਿਆ ਵੀ ਇਹ ਕਿਹੜੀ ਅਸਲੀਅਤ ਨੂੰ ਚਲਾਕੀ ਕਹਿ ਰਹੇ ਹਨ। ਥਾਣੇ ਦੇ ਵਿੱਚ ਬੀਬੀ ਜੀਤੋ ਸਿਰਫ ਚੁੱਪ ਰਹੀ। ਉਸਨੇ ਨਾ ਕੋਈ ਜਵਾਬ ਦਿੱਤਾ, ਨਾ ਕੋਈ ਭਾਵਨਾ ਪ੍ਰਗਟ ਕੀਤੀ। ਆਕਾਸ਼ ਨੇ ਪੁਲਿਸ ਅਧਿਕਾਰੀਆਂ ਤੋਂ ਇਜਾਜ਼ਤ ਲੈ ਕੇ ਉਸ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ। ਉਸਨੇ ਉਸ ਨੂੰ ਪਾਣੀ ਪਿਆਇਆ, ਹੌਲੀ-ਹੌਲੀ ਬੜੇ ਪਿਆਰ ਨਾਲ ਗੱਲਬਾਤ ਸ਼ੁਰੂ ਕੀਤੀ। ਕਈ ਘੰਟਿਆਂ ਦੀ ਕੋਸ਼ਿਸ਼ ਤੋਂ ਬਾਅਦ ਬੀਬੀ ਜੀਤੋ ਨੇ ਟੁੱਟੀਆਂ-ਟੁੱਟੀਆਂ ਆਵਾਜ਼ਾਂ ਦੇ ਵਿੱਚ ਆਪਣੀ ਦੁਖਦਾਈ ਕਹਾਣੀ ਸ਼ੁਰੂ ਕੀਤੀ, ਜੋ ਸੱਚਾਈ ਦੀਆਂ ਕਈ ਪਰਤਾਂ ਨੂੰ ਉਜਾਗਰ ਕਰਦੀ ਸੀ। ਦਰਅਸਲ ਬੀਬੀ ਜੀਤੋ ਦਾ ਅਸਲ ਨਾਮ ਸਰਬਜੀਤ ਕੌਰ ਸੀ। ਉਹ ਇੱਕ ਖੁਸ਼ਹਾਲ ਪੜ੍ਹੇ ਲਿਖੇ ਪਰਿਵਾਰ ਦੀ ਇਕਲੌਤੀ ਧੀ ਸੀ। ਉਸ ਨੂੰ ਪੜ੍ਹਨ ਦਾ ਬੜਾ ਸ਼ੌਂਕ ਸੀ ਅਤੇ ਉਹ ਆਪਣੇ ਸੁਨਹਿਰੇ ਭਵਿੱਖ ਦੇ ਸੁਪਨੇ ਦੇਖਦੀ ਸੀ। ਫਿਰ ਉਸ ਦੀ ਜ਼ਿੰਦਗੀ ਵਿੱਚ ਸੁਖਵਿੰਦਰ ਆਇਆ। ਸੁਖਵਿੰਦਰ ਬੜੇ ਚੰਗੇ ਪਰਿਵਾਰ ਦਾ ਲੱਗਦਾ ਸੀ, ਬੜਾ ਹੀ ਖੂਬਸੂਰਤ ਅਤੇ ਮਿੱਠ ਬੋਲੜਾ। ਸਰਬਜੀਤ ਨੂੰ ਉਸ ਨਾਲ ਬੇਹੱਦ ਪਿਆਰ ਹੋ ਗਿਆ। ਉਸ ਦੇ ਪਰਿਵਾਰ ਨੇ ਇਸ ਰਿਸ਼ਤੇ ਲਈ ਸਹਿਮਤੀ ਨਹੀਂ ਦਿੱਤੀ, ਕਿਉਂਕਿ ਸੁਖਵਿੰਦਰ ਦਾ ਪਰਿਵਾਰਕ ਪਿਛੋਕੜ ਬਹੁਤ ਸਾਫ਼ ਨਹੀਂ ਸੀ। ਉਹ ਸ਼ੱਕੀ ਗਤੀਵਿਧੀਆਂ ਵਿੱਚ ਸ਼ਾਮਲ ਰਹਿੰਦਾ ਸੀ। ਪਰ ਸਰਬਜੀਤ ਨੇ ਆਪਣੇ ਮਾਪਿਆਂ ਦੀ ਮਰਜ਼ੀ ਦੇ ਖਿਲਾਫ ਜਾ ਕੇ ਆਪਣੀ ਮਰਜ਼ੀ ਨਾਲ ਸੁਖਵਿੰਦਰ ਨਾਲ ਵਿਆਹ ਕਰਾ ਲਿਆ। ਉਸ ਨੂੰ ਲੱਗਾ ਕਿ ਉਸ ਦੀ ਜ਼ਿੰਦਗੀ ਹੁਣ ਖੁਸ਼ੀਆਂ ਨਾਲ ਭਰ ਜਾਵੇਗੀ, ਪਰ ਵਿਆਹ ਦੇ ਕੁਝ ਮਹੀਨਿਆਂ ਬਾਅਦ ਹੀ ਸੁਖਵਿੰਦਰ ਦਾ ਅਸਲੀ ਚਿਹਰਾ ਸਾਹਮਣੇ ਆਉਣ ਲੱਗਾ। ਉਹ ਜੂਏ, ਸ਼ਰਾਬ ਅਤੇ ਨਸ਼ੇ ਦਾ ਬੁਰੀ ਤਰ੍ਹਾਂ ਆਦੀ ਸੀ। ਉਸ ਦੇ ਸਿਰ ਤੇ ਲੱਖਾਂ ਦਾ ਕਰਜ਼ਾ ਚੜ੍ਹ ਗਿਆ ਸੀ। ਉਹ ਪੈਸੇ ਕਮਾਉਣ ਲਈ ਕੋਈ ਵੀ ਗਲਤ ਕੰਮ ਕਰਨ ਲਈ ਤਿਆਰ ਰਹਿੰਦਾ। ਉਹ ਕਿਸੇ ਵੱਡੇ ਅੰਡਰਵਰਲਡ ਗੈਂਗ ਲਈ ਕੰਮ ਕਰਦਾ ਅਤੇ ਵੱਡੇ ਪੱਧਰ ਤੇ ਨਸ਼ਾ ਤਸਕਰੀ ਅਤੇ ਧੋਖਾਧੜੀ ਵਿੱਚ ਸ਼ਾਮਲ ਰਹਿੰਦਾ ਸੀ। ਉਹ ਸਰਬਜੀਤ ਨੂੰ ਘਰ ਤੋਂ ਬਾਹਰ ਨਿਕਲਣ ਤੋਂ ਰੋਕ ਦਿੰਦਾ। ਉਸ ਦੇ ਮਾਪਿਆਂ ਨਾਲ ਰਿਸ਼ਤਾ ਤੋੜ ਦਿੱਤਾ। ਹਰ ਰੋਜ਼ ਉਸ ਨੂੰ ਬੇਰਹਿਮੀ ਨਾਲ ਮਾਰਦਾ ਕੁੱਟਣਾ ਸ਼ੁਰੂ ਕਰ ਦਿੱਤਾ, ਗਾਲੀ ਗਲੋਚ ਕਰਦਾ। ਉਸ ਦੇ ਸਰੀਰ ਤੇ ਕੁੱਟ ਮਾਰ ਦੇ ਅਣਗਿਣਤ ਨਿਸ਼ਾਨ ਸਨ, ਜੋ ਉਸਨੇ ਕੱਪੜਿਆਂ ਹੇਠੋਂ ਲੁਕੋ ਰੱਖੇ ਸਨ ਜਾਂ ਭੀਖ ਮੰਗ ਕੇ ਲਿਆ। ਭਾਵੇਂ ਆਪਣੇ ਆਪ ਨੂੰ ਵੇਚ, ਮੈਨੂੰ ਪੈਸੇ ਚਾਹੀਦੇ ਹਨ, ਨਹੀਂ ਤਾਂ ਮੈਂ ਤੈਨੂੰ ਜਾਨੋਂ ਮਾਰ ਦੇਵਾਂਗਾ, ਤੇਰੇ ਪਰਿਵਾਰ ਨੂੰ ਵੀ ਨਹੀਂ ਬਖਸ਼ਾਂਗਾ, ਸੁਖਵਿੰਦਰ ਚੀਕਦਾ। ਇਹ ਧਮਕੀਆਂ ਉਸਦੇ ਕੰਨਾਂ ਵਿੱਚ ਗੂੰਜਦੀਆਂ ਰਹਿੰਦੀਆਂ। ਸਰਬਜੀਤ ਡਰ ਅਤੇ ਬੇਬਸੀ ਕਾਰਨ ਦਰਬਾਰ ਸਾਹਿਬ ਦੇ ਆਲੇ ਦੁਆਲੇ ਬਾਕੀ ਭਿਖਾਰੀਆਂ ਦੇ ਲਾਈਨ ਦੇ ਵਿੱਚ ਬੈਠ ਜਾਂਦੀ ਮਜਬੂਰ ਹੋ ਚੁੱਕੀ ਸੀ। ਜੋ ਵੀ ਪੈਸਾ ਮਿਲਦਾ, ਉਹ ਸਿੱਧਾ ਸੁਖਵਿੰਦਰ ਨੂੰ ਦੇ ਦਿੰਦੀ। ਜੇ ਘੱਟ ਪੈਸੇ ਲਿਆਉਂਦੀ ਨਾ, ਤਾਂ ਉਸ ਨੂੰ ਭੁੱਖਾ ਰੱਖਿਆ ਜਾਂਦਾ, ਹੋਰ ਤਸੀਹੇ ਦਿੱਤੇ ਜਾਂਦੇ, ਹੋਰ ਮਾਰਦਾ ਕੁੱਟਦਾ। ਉਸ ਦੀ ਜ਼ਿੰਦਗੀ ਨਰਕ ਬਣ ਚੁੱਕੀ ਸੀ। ਹੁਣ ਵਿਚਾਰੀ ਜਾਵੇ ਤਾਂ ਜਾਵੇ ਕਿੱਧਰ? ਆਪਣੇ ਮਾਪਿਆਂ ਜੋਗੀ ਨਹੀਂ ਰਹੀ ਅਤੇ ਘਰ ਵਾਲਾ ਉੱਤੋਂ ਅਜਿਹਾ ਨਿਕਲਿਆ ਹੈ। ਲਗਾਤਾਰ ਸਰੀਰਕ ਅਤੇ ਮਾਨਸਿਕ ਤਸੀਹੇ ਕਾਰਨ ਸਰਬਜੀਤ ਦੀ ਮਾਨਸਿਕ ਸਥਿਤੀ ਹੌਲੀ-ਹੌਲੀ ਬੜੀ ਖਰਾਬ ਹੋਣੀ ਸ਼ੁਰੂ ਹੋ ਗਈ। ਪਹਿਲਾਂ ਉਹ ਡਰ ਅਤੇ ਸਦਮੇ ਵਿੱਚ ਰਹਿੰਦੀ, ਫਿਰ ਉਸ ਨੂੰ ਰਾਤਾਂ ਨੂੰ ਨੀਂਦ ਨਹੀਂ ਆਉਂਦੀ, ਡਰਾਉਣੇ ਸੁਪਨੇ ਆਉਂਦੇ। ਉਸ ਨੂੰ ਸੁਖਵਿੰਦਰ ਦੀਆਂ ਆਵਾਜ਼ਾਂ ਸੁਣਾਈ ਦਿੰਦੀਆਂ, ਭਾਵੇਂ ਉਹ ਉੱਥੇ ਹੋਵੇ ਨਾ ਹੋਵੇ। ਉਸ ਦੀ ਯਾਦਦਾਸ਼ਤ ਕਮਜ਼ੋਰ ਹੋ ਗਈ। ਉਸ ਦਾ ਦਿਮਾਗ ਸਿਰਫ ਪੈਸੇ ਇਕੱਠੇ ਕਰਨ ਦੇ ਆਦੇਸ਼ ਤੇ ਅਟਕ ਗਿਆ। ਉਸ ਨੂੰ ਹਰ ਪਲ ਪੈਸੇ ਦੀ ਸੁਰੱਖਿਆ ਦੀ ਧੁਨ ਸਵਾਰ ਹੋ ਜਾਂਦੀ, ਜਿਵੇਂ ਉਹ ਉਸ ਦੀ ਸੁਰੱਖਿਆ ਦਾ ਇੱਕੋ ਇੱਕ ਸਾਧਨ ਹੋਵੇ। ਉਹ ਲੋਕਾਂ ਤੋਂ ਦੂਰ ਰਹਿਣਾ ਸ਼ੁਰੂ ਕਰ ਦਿੰਦੀ, ਗੱਲਬਾਤ ਬੜੀ ਘੱਟ ਕਰਦੀ ਅਤੇ ਆਪਣੀ ਦੁਨੀਆ ਦੇ ਵਿੱਚ ਹੀ ਗੁਆਚ ਜਾਂਦੀ। ਕਰੀਬ 10 ਸਾਲ ਪਹਿਲਾਂ ਸੁਖਵਿੰਦਰ ਦੀ ਮੌਤ ਹੋ ਗਈ। ਇਹ ਕੋਈ ਸਧਾਰਨ ਲੜਾਈ ਦੇ ਵਿੱਚ ਨਹੀਂ ਹੋਈ ਸੀ। ਦਰਅਸਲ ਉਸਨੇ ਆਪਣੇ ਗੈਂਗ ਦੇ ਇੱਕ ਵੱਡੇ ਨਸ਼ਾ ਤਸਕਰ ਦੇ ਸੌਦੇ ਤੋਂ ਮਿਲੇ 2.5 ਕਰੋੜ ਰੁਪਏ ਲੁਕਾ ਰੱਖੇ ਸਨ। ਇਸ ਤੋਂ ਬਾਅਦ ਉਸ ਦੀ ਆਪਣੇ ਹੀ ਗੈਂਗ ਨਾਲ ਲੜਾਈ ਹੋ ਗਈ ਅਤੇ ਉਸ ਨੂੰ ਮਾਰ ਦਿੱਤਾ ਗਿਆ। ਸੁਖਵਿੰਦਰ ਉਹ ਪੈਸੇ ਲੁਕਾਉਣ ਤੋਂ ਬਾਅਦ ਹੀ ਮਾਰਿਆ ਗਿਆ, ਇਸ ਲਈ ਗੈਂਗ ਦੇ ਬੰਦਿਆਂ ਨੂੰ ਵੀ ਪਤਾ ਨਹੀਂ ਸੀ ਵੀ ਪੈਸੇ ਕਿੱਥੇ ਹਨ। ਉਹ ਪੈਸੇ ਉਸ ਦੇ ਇਸ ਖੰਡਰ ਹੋਏ ਘਰ ਦੇ ਵਿੱਚ ਇੱਕ ਗੁਪਤ ਕੰਧ ਦੇ ਵਿੱਚ ਲੁਕਾਏ ਸਨ। ਬੜਾ ਲੱਭਿਆ, ਪੈਸੇ ਦਾ ਕੋਈ ਨਾਮੋ ਨਿਸ਼ਾਨ ਨਹੀਂ ਸੀ। ਇਹ 2.5 ਕਰੋੜ ਰੁਪਏ ਸਿਰਫ ਬੀਬੀ ਜੀਤੋ ਦੀ 35 ਸਾਲਾਂ ਦੀ ਭੀਖ ਨਹੀਂ ਸੀ। ਆਕਾਸ਼ ਅਤੇ ਥਾਣੇਦਾਰ ਪ੍ਰੇਮ ਸਿੰਘ ਦੀ ਡੂੰਘੀ ਜਾਂਚ, ਬੀਬੀ ਜੀਤੋ ਦੇ ਟੁੱਟੇ ਫੁੱਟੇ ਬਿਆਨ ਅਤੇ ਉਸ ਦੇ ਘਰੋਂ ਮਿਲੇ ਸਬੂਤ ਨੂੰ ਜੋੜ ਕੇ ਸੱਚ ਸਾਹਮਣੇ ਲਿਆਂਦਾ ਗਿਆ। ਉਹ ਹੋਰ ਵੀ ਹੈਰਾਨੀਜਨਕ ਸੀ। ਸੁਖਵਿੰਦਰ ਨੇ ਆਪਣੇ ਗੈਰ ਕਾਨੂੰਨੀ ਕਮਾਈ ਦਾ ਇੱਕ ਵੱਡਾ ਹਿੱਸਾ, ਯਾਨੀ ਕਿ ਤਕਰੀਬਨ 2.5 ਕਰੋੜ ਰੁਪਏ ਨਗਦ, ਆਪਣੇ ਇਸ ਖੰਡਰ ਹੋਏ ਘਰ ਦੇ ਵਿੱਚ ਇੱਕ ਗੁਪਤ ਕੰਧ ਦੇ ਵਿੱਚ ਲੁਕਾ ਰੱਖੇ ਸਨ। ਇਹ ਪੈਸਾ ਕਾਲਾ ਧਨ ਸੀ, ਜੋ ਕਿਸੇ ਵੱਡੇ ਅਪਰਾਧ ਦਾ ਹਿੱਸਾ ਸੀ। ਸੁਖਵਿੰਦਰ ਦੀ ਮੌਤ ਤੋਂ ਕੁਝ ਮਹੀਨੇ ਬਾਅਦ ਬੀਬੀ ਜੀਤੋ ਆਪਣੇ ਮਾਨਸਿਕ ਹਾਲਾਤ ਕਾਰਨ ਬੇਤਰਤੀਬੇ ਤਰੀਕੇ ਨਾਲ ਘਰ ਦੀ ਸਫਾਈ ਕਰ ਰਹੀ ਸੀ। ਉਸ ਦੇ ਮਾਨਸਿਕ ਹਾਲਾਤ ਕਰਕੇ ਉਹ ਅਕਸਰ ਕੰਧਾਂ ਨਾਲ ਗੱਲਾਂ ਕਰਦੀ, ਪੁਰਾਣੀਆਂ ਯਾਦਾਂ ਵਿੱਚ ਗਵਾ ਜਾਂਦੀ। ਇੱਕ ਦਿਨ ਇੱਕ ਅਜੀਬ ਹਾਦਸੇ ਨਾਲ ਜਾਂ ਸ਼ਾਇਦ ਕਿਸੇ ਪੁਰਾਣੀ ਯਾਦ ਦੇ ਆਧਾਰ ਤੇ ਉਸਨੇ ਕੰਧ ਤੇ ਜ਼ੋਰ ਨਾਲ ਆਪਣਾ ਹੱਥ ਮਾਰਿਆ ਅਤੇ ਹੱਥ ਮਾਰਦੇ ਸਾਰ ਕੰਧ ਦੇ ਵਿੱਚ ਇੱਕ ਛੋਟਾ ਛੇਦ ਖੁੱਲ੍ਹ ਗਿਆ, ਗੁਪਤ ਥਾਂ ਖੁੱਲ੍ਹ ਗਈ। ਜਦੋਂ ਉਸਨੇ ਅੰਦਰ ਦੇਖਿਆ ਤਾਂ ਉਸ ਨੂੰ ਨੋਟਾਂ ਦੇ ਕਈ ਬੰਡਲ ਮਿਲੇ। ਸੁਖਵਿੰਦਰ ਨੇ ਉਸ ਨੂੰ ਹਮੇਸ਼ਾ ਕਿਹਾ ਸੀ, ਪੈਸੇ ਇਕੱਠੇ ਕਰੀਂ, ਖਰਚ ਨਾ ਕਰੀਂ। ਆਪਣੇ ਖਰਾਬ ਮਾਨਸਿਕ ਹਾਲਾਤ ਕਾਰਨ, ਯਾਨੀ ਕਿ ਦਿਮਾਗੀ ਪਰੇਸ਼ਾਨੀ ਕਾਰਨ, ਉਸਨੇ ਉਹ ਸਾਰੇ ਨੋਟ ਜੋ ਸੁਖਵਿੰਦਰ ਦੀ ਗੈਰ ਕਾਨੂੰਨੀ ਕਮਾਈ ਸੀ, ਕਈ ਸਾਲਾਂ ਤੋਂ ਸਿੱਲ ਕਾਰਨ ਕੁਝ ਹੱਦ ਤੱਕ ਖਰਾਬ ਵੀ ਹੋ ਚੁੱਕੇ ਸਨ, ਆਪਣੇ ਭੀਖ ਵਾਲੇ ਪੈਸਿਆਂ ਦੇ ਨਾਲ ਰੱਖ ਲਏ। ਉਸ ਨੂੰ ਨਹੀਂ ਪਤਾ ਸੀ ਵੀ ਇਹ ਕਿੰਨੀ ਵੱਡੀ ਰਕਮ ਹੈ ਜਾਂ ਇਸ ਦਾ ਕਰਨਾ ਕੀ ਹੈ। ਉਸ ਲਈ ਇਹ ਸਿਰਫ ਹੋਰ ਪੈਸੇ ਸਨ ਜਿਨ੍ਹਾਂ ਨੂੰ ਇਕੱਠੇ ਕਰਨਾ ਹੈ। ਉਸ ਦਾ ਸਿਰਫ ਇਕਲੌਤਾ ਮਕਸਦ ਸੀ। ਉਹ ਅੱਜ ਵੀ ਲੰਗਰ ਤੋਂ ਪ੍ਰਸ਼ਾਦਾ ਛਕਦੀ, ਲੋਕਾਂ ਦੇ ਦਿੱਤੇ ਕੱਪੜੇ ਪਹਿਨਦੀ ਅਤੇ ਉਹ ਪੈਸੇ ਅਤੇ ਭੀਖ ਤੋਂ ਮਿਲੇ ਪੈਸੇ ਇਕੱਠੇ ਕਰਦੀ ਰਹਿੰਦੀ। ਉਸ ਦੀ ਇਹ ਦਿਮਾਗੀ ਬਿਮਾਰੀ ਇੰਨੀ ਵੱਧ ਗਈ ਵੀ ਉਹ ਸਿਰਫ ਪੈਸੇ ਨਹੀਂ, ਬਲਕਿ ਹਰ ਤਰ੍ਹਾਂ ਦਾ ਕੂੜਾ ਅਤੇ ਟੁੱਟੀਆਂ ਚੀਜ਼ਾਂ ਵੀ ਇਕੱਠੀਆਂ ਕਰਦੀ, ਜਿਸ ਨਾਲ ਕਮਰੇ ਦੇ ਵਿੱਚ ਕੌੜੀ ਬਦਬੂ ਫੈਲ ਗਈ। ਜਾਂਚ ਦੌਰਾਨ ਪੁਲਿਸ ਨੂੰ ਬੀਬੀ ਜੀਤੋ ਦੇ ਘਰੋਂ ਇੱਕ ਪੁਰਾਣੀ ਫਟੀ ਹੋਈ ਡਾਇਰੀ ਵੀ ਮਿਲੀ। ਸ਼ਾਇਦ ਇਹ ਡਾਇਰੀ ਸਰਬਜੀਤ ਨੇ ਆਪਣੀ ਮਾਨਸਿਕ ਹਾਲਾਤ ਖਰਾਬ ਹੋਣ ਤੋਂ ਪਹਿਲਾਂ ਲਿਖਣੀ ਸ਼ੁਰੂ ਕੀਤੀ ਸੀ। ਇਹ ਹਜੇ ਅਧੂਰੀ ਸੀ, ਲੇਕਿਨ ਇਸ ਦੇ ਵਿੱਚ ਕਾਫੀ ਮਹੱਤਵਪੂਰਨ ਜਾਣਕਾਰੀਆਂ ਸੀ। ਇਸ ਵਿੱਚ ਉਸਨੇ ਸੁਖਵਿੰਦਰ ਦੇ ਜ਼ੁਲਮਾਂ, ਉਸ ਦੀ ਨਸ਼ੇ ਦੀ ਲਤ, ਉਸ ਦੇ ਕਰਜ਼ਿਆਂ ਅਤੇ ਉਸ ਨੂੰ ਭੀਖ ਮੰਗਣ ਲਈ ਮਜਬੂਰ ਕਰਨ ਦੇ ਸਾਰੇ ਭਿਆਨਕ ਵੇਰਵੇ ਦਰਜ ਕੀਤੇ ਸਨ।
ਇਸ ਵਿੱਚ ਇੱਕ ਵਾਕਾਂਸ਼ ਖਾਸ ਤੌਰ ਤੇ ਦਿਲ ਕੰਬਾਊ ਸੀ, ਅੱਜ ਫਿਰ ਉਸਨੇ ਮੈਨੂੰ ਕੁੱਟਿਆ, ਸਿਰਫ ਇਸ ਲਈ ਕਿ ਮੈਂ 10 ਰੁਪਏ ਘੱਟ ਲਿਆਈ। ਮੈਨੂੰ ਲੱਗਿਆ ਸ਼ਾਇਦ ਮੈਂ ਮਰ ਜਾਵਾਂਗੀ, ਪਰ ਮਰ ਕੇ ਵੀ ਮੁਕਤੀ ਨਹੀਂ ਮਿਲੇਗੀ ਇਸ ਨਰਕ ਤੋਂ। ਇਹ ਡਾਇਰੀ ਇੱਕ ਠੋਸ ਸਬੂਤ ਸੀ। ਬੀਬੀ ਜੀਤੋ ਇੱਕ ਘੋਰ ਪੀੜਤਾ ਸੀ, ਨਾ ਕਿ ਅਪਰਾਧੀ ਜਾਂ ਲਾਲਚੀ। ਉਸ ਨੂੰ ਹਸਪਤਾਲ ਦੇ ਵਿੱਚ ਭਰਤੀ ਕਰਾਇਆ ਗਿਆ, ਪਿੰਗਲਵਾੜੇ ਛੱਡਿਆ ਗਿਆ, ਉਸ ਦਾ ਇਲਾਜ ਕਰਵਾਇਆ ਗਿਆ ਅਤੇ ਹੌਲੀ-ਹੌਲੀ ਉਸ ਦੇ ਹਾਲਾਤ ਥੋੜ੍ਹੇ ਠੀਕ ਹੋ ਗਏ। ਹਾਲਾਤ ਠੀਕ ਹੋਣ ਤੋਂ ਬਾਅਦ ਉਸਨੇ ਆਪਣੀ ਕਹਾਣੀ ਮੀਡੀਆ ਨੂੰ ਦੱਸੀ, ਆਪਣੀ ਕਹਾਣੀ ਲੋਕਾਂ ਨੂੰ ਦੱਸੀ। ਹਾਂਜੀ, ਇਸ ਤਰ੍ਹਾਂ ਇੱਕ ਔਰਤ ਜੋ ਕਿ ਭੀਖ ਮੰਗਦੀ ਸੀ, ਉਸਦੇ ਘਰੋਂ ਇੰਨੀ ਵੱਡੀ ਰਕਮ ਬਰਾਮਦ ਹੋਈ। ਲੋਕਾਂ ਨੇ ਸ਼ਾਇਦ ਉਸ ਨੂੰ ਮਾਰ ਦੇਣਾ ਸੀ, ਸ਼ਾਇਦ ਉਸ ਨੂੰ ਇੱਕ ਭਿਖਾਰਨ ਕਰੋੜਪਤੀ ਵਾਂਗੂ ਦੇਖਣਾ ਸੀ, ਲੇਕਿਨ ਸ਼ਾਇਦ ਕੋਈ ਇਸ ਦੇ ਪਿੱਛੇ ਦੀ ਅਸਲ ਵਜ੍ਹਾ ਨਹੀਂ ਜਾਣ ਪਾਉਂਦਾ ਜੇਕਰ ਉਹ ਪੱਤਰਕਾਰ ਉੱਥੇ ਨਾ ਆਉਂਦਾ, ਜੇਕਰ ਪੱਤਰਕਾਰ ਉਸ ਦੀ ਮਦਦ ਨਾ ਕਰਦਾ, ਇਨਸਾਨੀਅਤ ਨਾ ਦਿਖਾਉਂਦਾ। ਹਾਂਜੀ ਸਾਧ ਸੰਗਤ, ਤੁਹਾਨੂੰ ਕਿਵੇਂ ਲੱਗੀ ਅੱਜ ਦੀ ਕਹਾਣੀ ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ। ਹਾਂਜੀ, ਦਿਓ ਸਾਨੂੰ ਇਜਾਜ਼ਤ। ਤੁਸੀਂ ਕੀ ਕਹਿਣਾ ਚਾਹੋਗੇ ਬੀਬੀ ਜੀਤੋ ਬਾਰੇ? ਕਿ ਜੋ ਉਸ ਦੇ ਨਾਲ ਹੋਇਆ ਸਹੀ ਹੋਇਆ ਜਾਂ ਨਹੀਂ? ਕੀ ਜੋ ਉਸਨੇ ਇੰਨੇ ਪੈਸੇ ਇਕੱਠੇ ਕੀਤੇ ਘਰ ਦੇ ਵਿੱਚ, ਇਸ ਦੇ ਵਿੱਚ ਉਸਦਾ ਕਸੂਰ ਸੀ ਜਾਂ ਉਸਦੇ ਘਰ ਵਾਲੇ ਦਾ ਜਾਂ ਫਿਰ ਸਮਾਜ ਦਾ? ਤੁਸੀਂ ਕੀ ਕਹਿਣਾ ਚਾਹੋਗੇ ਕਿ ਜੋ ਭਿਖਾਰੀ ਗੁਰਦੁਆਰਿਆਂ ਦੇ ਅੱਗੇ ਭੀਖ ਮੰਗਦੇ ਹਨ, ਇਹ ਸਹੀ ਹਨ ਜਾਂ ਨਹੀਂ? ਇਹਨਾਂ ਨੂੰ ਹਟਾਉਣਾ ਚਾਹੀਦਾ ਹੈ ਜਾਂ ਫਿਰ ਰੱਬ ਦੇ ਆਸਰੇ ਬੈਠੇ ਹਨ, ਬੈਠੇ ਰਹਿਣ ਦੇਣਾ ਚਾਹੀਦਾ ਹੈ? ਤੁਹਾਨੂੰ ਕੀ ਲੱਗਦਾ ਹੈ? ਹਾਂਜੀ, ਦੱਸੋ ਜੀ ਕਮੈਂਟ ਦੇ ਵਿੱਚ। ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਦਿਓ ਸਾਨੂੰ ਇਜਾਜ਼ਤ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।